ਹੈਲੋ ਫਰੈਂਡਸ, ਕਿਵੇਂ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਜਾ ਰਹੀ ਸੀਗੀ ਜੀ ਤੜਕੇ ਵਾਲੀ ਮੈਗੀ, ਤੇ ਮੈਂ ਕਿਹਾ ਉਹ ਵੀ ਮੈਂ ਆਪਣੇ ਦੋਸਤਾਂ ਦੇ ਨਾਲ ਜਿਹੜਾ ਸ਼ੇਅਰ ਕਰ ਦਿੰਨੀ ਆ ਕਿ ਅੱਜ ਬੱਚੇ ਕਹਿਣ ਡੇ ਸੀ ਦੁਪਹਿਰੇ ਹੁਣ ਅਸੀਂ ਵੀ ਉਹ ਖਾਣੀ ਹੈ ਮੈਗੀ ਤੜਕਾ ਲਾ ਕੇ, ਤੇ ਹਲਕਾ ਜਿਹਾ ਖਾਣਾ ਖਾਣਾ, ਜ਼ਿਆਦਾ ਭੁੱਖ ਨਹੀਂ ਹੈਗੀ। ਮੈਂ ਕਿਹਾ ਚਲੋ ਮੈਂ ਤੁਹਾਨੂੰ ਇਹ ਹਲਕੀ ਜਿਹੀ ਬਣਾ ਕੇ ਦਿੰਨੀ ਆ, ਤੇ ਮੈਂ ਕਿਹਾ ਮੈਂ ਸ਼ੇਅਰ ਕਰ ਲੈਂਦੀ ਆ ਜੀ। ਤੇ ਬੱਚਿਆਂ ਨੂੰ ਇਹ ਆਦਤ ਆ ਕਿ ਵਿੱਚ ਵੈਜੀਟੇਬਲ ਨਾ ਪਾਇਓ, ਇਸ ਲਈ ਮੈਂ ਇਕੱਲੇ ਟਮਾਟਰ ਤੇ ਪਿਆਜ਼, ਹਰੀ ਮਿਰਚ ਪਾ ਰਹੀ ਹਾਂ। ਮੇਰੇ ਕੋਲ ਪਈ ਸੀਗੀ ਜੀ ਸ਼ਿਮਲਾ ਮਿਰਚ, ਬੀਨਸ ਵਗੈਰਾ, ਕਹਿੰਦੇ ਨਹੀਂ ਪਾਉਣੀਆਂ, ਇਸ ਲਈ ਮੈਂ ਨਹੀਂ ਪਾ ਰਹੀ। ਅਸੀਂ ਹਲਕਾ ਜਿਹਾ ਜੀਰਾ ਪਾਤਾ ਹੋਇਆ। ਹੁਣ ਅਸੀਂ ਪਾ ਦੇਵਾਂਗੇ ਜੀ ਬਰੀਕ ਬਰੀਕ ਕੱਟਿਆ ਹੋਇਆ ਇੱਕ ਪਿਆਜ਼ ਮੀਡੀਅਮ ਸਾਈਜ਼ ਦਾ। ਇਹਨੂੰ ਅਸੀਂ ਮਿਕਸ ਕਰ ਲਾਂਗੇ। ਹੋਰ ਕਿਵੇਂ ਫਰੈਂਡ ਸਾਰੇ? ਵਧੀਆ? ਤੁਸੀਂ ਤਾਂ ਕਰ ਲਿਆ ਹੋਏਗਾ ਜੀ ਲੰਚ, ਤੇ ਮੇਰਾ ਬਣਦਾ ਪਿਆ ਹੈ ਜੀ। ਚਲੋ ਮੈਂ ਕਿਹਾ ਮੈਂ ਆਪਣੇ ਫਰੈਂਡਸ ਨੂੰ ਦਿਖਾ ਦਿੰਨੀ ਆ ਕਿ ਮੈਂ ਬਣਾਉਣ ਜਾ ਰਹੀ ਹਾਂ ਮੈਗੀ ਤਿੰਨ ਪੈਕੇਟ। ਇਹ ਦੋਨਾਂ ਬੱਚਿਆਂ ਲਈ ਹੈ। ਬਸ ਮੈਂ ਹਲਕੇ ਜਿਹੇ ਪਿਆਜ਼ ਜਿਹੜੇ ਸੀ ਉਹ ਫਰਾਈ ਕਰਨੇ ਸੀਗੇ। ਹੁਣ ਮੈਂ ਪਾਉਣ ਲੱਗੀ ਆ ਇੱਕ ਛੋਟਾ ਟਮਾਟਰ ਤੇ ਦੋ ਹਰੀਆਂ ਮਿਰਚਾਂ। ਹਰੀ ਮਿਰਚ ਕੌੜੀ ਨਹੀਂ ਹੈਗੀ ਜੀ, ਇਹ ਮੈਂ ਘਰ ਦੀ ਮਿਰਚ ਪਾ ਰਹੀ ਹਾਂ। ਤੋ ਮੈਗੀ ਮਸਾਲਾ ਹੁੰਦਾ ਨਾ, ਬਸ ਉਹਦੇ ਵਿੱਚ ਜਿਹੜੀ ਮਿਰਚ ਹੋਣੀ ਹੈ। ਇਹ ਮੈਂ ਵੈਸੇ ਸਿੰਪਲ ਹੀ ਪਾ ਰਹੀ ਹਾਂ ਦੋ ਮਿਰਚਾਂ। ਬਸ ਇੱਦਾਂ ਅਸੀਂ ਇਹਨੂੰ ਹਲਕਾ ਜਿਹਾ ਤੜਕਾ, ਬਹੁਤ ਹੀ ਈਜ਼ੀਲੀ ਝੱਟ ਬਣ ਜਾਂਦੀ ਹੈ ਜੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਅਗਰ ਬੱਚੇ ਮੰਗਦੇ ਆ ਤਾਂ ਤੁਸੀਂ ਇਸ ਤਰ੍ਹਾਂ ਫਟਾਫਟ ਬਣਾ ਕੇ ਦੇ ਸਕਦੇ ਹੋ। ਅਸੀਂ ਆਪਣੇ ਇਹ ਮਸਾਲੇ ਦੇ ਅਕੋਰਡਿੰਗ ਹੀ ਥੋੜਾ ਨਮਕ ਪਾਵਾਂਗੇ ਤੇ ਮੈਂ ਥੋੜੀ ਜਿਹੀ ਵਿੱਚ ਹਲਦੀ ਪਾ ਦਾਂਗੀ, ਕਿਉਂਕਿ ਉਸ ਮਸਾਲੇ ਵਿੱਚ ਇੰਨੀ ਹਲਦੀ ਨਹੀਂ ਹੁੰਦੀ, ਫਿਰ ਵੀ ਥੋੜਾ ਵਾਈਟ ਜਿਹਾ ਰਹਿ ਜਾਂਦਾ ਹੈ। ਕਲਰ ਵਾਲੀ ਮਿਰਚ ਪਾਤੀ ਹੋਈ ਹੈ। ਜਿੰਨਾ ਕੁ ਮੈਂ ਪਿਆਜ਼, ਟਮਾਟਰ ਵਗੈਰਾ ਬਣਾਇਆ, ਉਹਦੇ ਅਕੋਰਡਿੰਗ ਪਾਇਆ ਮੈਂ ਥੋੜਾ ਜਿਹਾ ਮਸਾਲੇ। ਤੇ ਬਸ ਅਸੀਂ ਇੰਨਾ ਕੁ ਇਹਨਾਂ ਨੂੰ ਭੁੰਨਣਾ ਹੈ, ਜ਼ਿਆਦਾ ਨਹੀਂ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਪਾਣੀ ਦੇ ਦੋ ਗਲਾਸ ਪਾਉਂਗੀ। ਇੱਕ ਗਲਾਸ ਇਹ ਹੋ ਗਿਆ ਮੇਰਾ ਦੂਸਰਾ ਗਲਾਸ।
ਹੁਣ ਜਦੋਂ ਪਾਣੀ ਚੰਗੀ ਤਰ੍ਹਾਂ ਬੋਇਲ ਹੋ ਜਾਏਗਾ ਨਾ, ਰਿੱਝਣ ਲੱਗ ਜਾਏਗਾ, ਤੇ ਫਿਰ ਮੈਂ ਇਹਦੇ 'ਚ ਮੈਗੀ ਪਾ ਦੇਣੀ ਆ ਤੇ ਬਹੁਤ ਹੀ ਵਧੀਆ ਮੈਗੀ ਬਣ ਕੇ ਰੈਡੀ ਹੋ ਜਾਂਦੀ। ਕਈ ਲੋਕ ਕੀ ਕਰਦੇ ਕਿ ਅਲੱਗ ਤੋਂ ਮੈਗੀ ਨੂੰ ਬੋਇਲ ਕਰਦੇ ਆ ਤੇ ਕਈ ਫਿਰ ਇਸ ਤਰ੍ਹਾਂ ਹੀ ਬਣਾ ਲੈਂਦੇ ਆ। ਤੇ ਦੋਨਾਂ ਤਰ੍ਹਾਂ ਹੀ ਵਧੀਆ ਬਣਦੀ, ਪਰ ਜੇ ਅਸੀਂ ਅਲੱਗ ਤੋਂ ਮੈਗੀ ਨੂੰ ਬੋਇਲ ਕਰਾਂਗੇ, ਅਲੱਗ ਤੋਂ ਤੜਕਾ ਭੁੰਨਾਂਗੇ, ਫਿਰ ਉਹਦੇ 'ਚ ਬਹੁਤ ਟਾਈਮ ਲੱਗ ਜਾਂਦਾ। ਪਾਣੀ ਚੰਗੀ ਤਰ੍ਹਾਂ ਬੋਇਲ ਹੋਣ ਲੱਗ ਗਿਆ ਜੀ ਤੇ ਹੁਣ ਮੈਂ ਇਹਦੇ 'ਚ ਪਾ ਦੇਣ ਲੱਗੀ ਹਾਂ ਜੀ ਮੈਗੀ, ਜਿਹੜੇ ਮੈਂ ਤਿੰਨ ਪੈਕਟ ਤੁਹਾਨੂੰ ਦਿਖਾਏ ਹੋਏ ਸੀਗੇ। ਅਸੀਂ ਮੈਗੀ ਦੇ ਤਿੰਨ ਪੈਕਟ ਪਾਤੇ ਹੋਏ ਆ ਤੇ ਜਿਹੜਾ ਵਿੱਚੋਂ ਮਸਾਲਾ ਨਿਕਲਿਆ ਸੀ, ਹੁਣ ਅਸੀਂ ਉਹ ਵੀ ਇਸ ਤਰ੍ਹਾਂ ਹੀ ਪਾ ਦੇਣਾ ਹੈ, ਤਾਂ ਕਿ ਇਹਦੇ ਚੰਗੀ ਤਰ੍ਹਾਂ ਨਾ ਮਿਕਸ ਹੋ ਜਾਏਗਾ। ਜੇ ਆਪਾਂ ਰਿੱਝਦੀ 'ਚ ਹੀ ਪਾ ਦਾਂਗੇ ਤਾਂ, ਜੇ ਥੋੜਾ ਬਾਅਦ ਵਿੱਚ ਪਾਵਾਂਗੇ ਤੇ ਫੇਰ ਨਹੀਂ, ਫੇਰ ਇੱਦਾਂ ਕਿ ਅਲੱਗ ਜਿਹਾ ਰਹਿ ਜਾਂਦਾ। ਬਸ ਹੁਣ ਇਹਨੂੰ ਅਸੀਂ ਰਿੰਨਾਂਗੇ ਥੋੜੀ ਦੇਰ ਲਈ ਤੇ ਜਲਦੀ ਹੀ ਬਣ ਕੇ ਰੈਡੀ ਹੋ ਜਾਣੀ। ਹਾਂਜੀ, ਮੈਗੀ ਦੇਖੋ ਜੀ ਸਾਡੀ ਬਣ ਗਈ ਹੋਈ ਆ ਤੇ ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਪਾਣੀ ਵਿੱਚ ਇੰਨਾ ਕੁ ਰੱਖਣਾ ਆ ਇਹਦੇ ਵਾਸਤੇ, ਗ੍ਰੇਵੀ ਵਾਸਤੇ, ਜਾਂ ਤੁਸੀਂ ਪੂਰਾ ਹੀ ਸੁਕਾਣਾ, ਉਹ ਤੁਹਾਡੀ ਮਰਜ਼ੀ ਹੈ। ਮੈਂ ਹਲਕਾ ਜਿਹਾ ਸੁਕਾ ਰਹੀ ਹਾਂ ਫੁੱਲ ਫਲੇਮ ਤੇ ਕਰਕੇ ਤੇ ਹੁਣ ਮੈਂ ਇਹਨੂੰ ਜਲਦੀ ਜਲਦੀ ਪਕਾ ਲੈਣਾ ਹੈ। ਹਾਂਜੀ, ਸਾਡੀ ਮੈਗੀ ਫਟਾਫਟ ਬਣ ਕੇ ਰੈਡੀ ਹੋ ਗਈ ਹੋਈ ਹੈ ਜੀ ਗਰਮ ਗਰਮ। ਤੇ ਚਲੋ ਜੀ ਖਾਣੇ ਆ ਫਿਰ, ਤੇ ਆ ਜਾਓ ਤੁਸੀਂ ਵੀ, ਇੰਜੋਏ ਕਰਦੇ ਆ ਜੀ। ਮਿਲਦੇ ਆ ਕਿਸੇ ਨੈਕਸਟ ਵਲੌਗ ਨਾਲ। Thank you.